ਬਾਦਲ ਸਾਹਿਬ ਵਾਂਗੂ ਜੇਬ ਚੋਂ ਕੱਢ ਕੇ ਟਿਕਟ ਨਹੀਂ ਦਿੰਦੇ, ਬਾਦਲ ਸਾਹਿਬ ਵਾਂਗੂ ਜੇਬ ਚੋਂ ਕੱਢ ਕੇ ਟਿਕਟ ਨਹੀਂ ਦਿੰਦੇ, ਬਾਦਲ ਸਾਹਿਬ ਵਾਂਗੂ ਜੇਬ ਚੋਂ ਕੱਢ ਕੇ ਟਿਕਟ ਨਹੀਂ ਦਿੰਦੇ।
ਪੰਜਾਬ ਕਾਂਗਰਸ ਦੇ ਦਿੱਗਜ ਨੇਤਾ ਅਤੇ ਸਾਬਕਾ ਮੁੱਖ ਮੰਤਰੀ bibi rajinder kaur ji bhatal ਦੇ ਨਾਲ ਗੱਲਬਾਤ ਕਰਾਂਗੇ ਤੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ, sangrur ਦੀ ਰਾਜਨੀਤੀ ਤੇ ਹੋਰ ਕਈ ਮੁੱਦਿਆਂ ਦੇ ਉੱਤੇ punjab ਉੱਨੀ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਹਾਂਜੀ, ਤੇ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਮੈਡਮ ਜੀ, ਜਿਹੜੇ ਬਹੁਤ ਜ਼ਿਆਦਾ ਜਾਣੀ ਕਿ ਚਰਚਾ ਚੱਲ ਰਹੀ ਹੈ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਅਕਾਲੀ ਪਰਿਵਾਰ ਵੱਲੋਂ ਜਿਹੜਾ ਦੀ ਜਿਹੜੀ ਇੱਛਾ ਜ਼ਾਹਰ ਨਹੀਂ ਕੀਤੀ ਗਈ ਹੈ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਉਹਨਾਂ ਦੇ ਆਪਣਾ ਫੈਸਲਾ ਹੈ, ਆਪਣੀ ਪਾਰਟੀ ਹੈ, ਢੀਂਡਸਾ ਸਾਹਿਬ ਦਾ ਕੀ ਪੋਲੀਟੀਕਲ ਰਸਤਾ ਹੈ ਉਹ ਉਹ ਜਾਣਦੇ ਹੈ।
ਜੀ
ਇਹਦੇ ਬਾਰੇ ਮੈਂ ਨਹੀਂ ਕੋਈ ਕਿੰਤੂ ਪਰੰਤੂ ਕਰ ਸਕਦੀ। ਲੜਨਾ ਨਾ ਲੜਨਾ ਹਰੇਕ ਦੀ ਮਰਜ਼ੀ ਹੈ। ਕਈ ਵਾਰੀ ਕਈ ਲੀਡਰ ਹੁੰਦੇ ਆ, ਹਾਲਾਤ ਦੇਖ ਲੈਂਦੇ ਆ ਕਿ ਹੁਣ ਕੁਛ ਪੱਲੇ ਨਹੀਂ ਬਾਹਲਾ ਪੈਣ ਵਾਲਾ, ਹਾਲਾਤ ਮਾੜੇ।
ਜੀ
ਅੱਜ ਅਕਾਲੀ ਦਲ ਦੇ ਵਿੱਚੋਂ ਉਹਨਾਂ ਦੀ ਇਹ ਉਹਨਾਂ ਦੀ ਅਕਾਲੀ ਦਲ ਦੀ ਜਿਹੜੀ ਟੁੱਟੀ ਹੋਈ ਬੱਸ ਹੈ, ਉਹ 'ਚੋਂ ਲੋਕ ਛਾਲਾਂ ਮਾਰ ਮਾਰ ਕੇ ਭੱਜ ਰਹੇ ਨੇ।
ਜੀ
ਟੁੱਟ ਕੇ ਦੋ ਅਕਾਲੀ ਦਲ ਬਣ ਗਏ ਹੈ, ਉੱਧਰੋਂ ਸਾਰਾ ਬਣ ਗਿਆ ਆਪਣੇ ਦੁਆ ਮਾਝੇ ਦਾ, ਇੱਥੋਂ ਇਹ ਵੀ ਢੀਂਡਸਾ ਸਾਹਿਬ ਵੀ ਪਾਸੇ ਹੋ ਕੇ ਰਿਜ਼ਾਈਨ ਦੇ ਕੇ ਬੈਠੇ ਨੇ।
ਜੀ
ਇਸ ਕਰਕੇ ਅਕਾਲੀ ਦਲ ਦੀ ਸਥਿਤੀ ਜਿਹੜੀ ਹੈਗੀ ਹੈ ਉਹ ਬਹੁਤ ਡਾਮਾਡੋਲ ਹੈ, ਕਮਜ਼ੋਰ ਸਥਿਤੀ ਹੈ।
ਜੀ।
ਸੋ ਕੀ ਕਰਦੇ ਨੇ ਕੀ ਨਹੀਂ ਕਰਦੇ ਹੈਗੇ, ਉਹਦੇ 'ਤੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਤੇ ਖਹਿਰਾ ਵੱਲੋਂ ਵੀ ਇੱਕ ਨਵੀਂ ਪਾਰਟੀ ਦਾ ਐਲਾਨ ਗਠਨ ਕੀਤਾ ਗਿਆ, ਆਮ ਆਦਮੀ ਪਾਰਟੀ ਦਾ ਭਵਿੱਖ ਕੀ ਦੇਖਦੇ ਹੋ?
ਆਦਮ ਆਦਮੀ ਦਾ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ, ਵੇਖੋ ਉਹਨਾਂ ਦਾ ਤੀਲਾ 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 ਖੁੰਡ ਗਿਆ, ਕੁਛ ਨਹੀਂ ਰਿਹਾ ਪੱਲੇ।
ਜੀ
ਪਹਿਲਾਂ ਸੁੱਚਾ ਸਿੰਘ ਛੋਟੇਪੁਰ ਗਿਆ, ਫਿਰ ਹੋਰ ਗਿਆ, ਗਾਂਧੀ ਵੱਖਰਾ ਬੈਠਾ, ਕਈ ਐਮ ਪੀ ਵੱਖਰੇ ਬੈਠੇ ਨੇ, ਇਹ ਵੀ ਗਿਆ, ਸੁਖਪਾਲ ਖਹਿਰਾ ਵੀ ਗਿਆ। ਸੋ ਇਹ ਪਾਰਟੀ ਆਪ ਦਾ ਵੀ ਫਿਊਚਰ ਹੈ ਹੀ ਨਹੀਂ।
ਜੀ
ਜਿਹੜੀ ਮਾੜੀ ਮੋਟੀ ਪਹਿਲੀ ਵਾਰ ਲੋਕਾਂ ਨੇ ਗਲਤਫਹਿਮੀ ਨਾਲ ਇਹਨਾਂ ਨੂੰ ਵੋਟਾਂ ਪਾਤੀਆਂ ਅਤੇ ਉਹ ਸਾਰੇ ਪਛਤਾ ਰਹੇ ਨੇ। ਕਿਸੇ ਦੇ ਪੱਲੇ ਕੁਛ ਨਹੀਂ ਪੈਣਾ, ਸਭ ਪਾਰਟੀਆਂ ਟੁੱਟ ਚੁੱਕੀਆਂ ਨੇ, ਚਾਹੇ ਅਕਾਲੀ ਦਲ ਉਹ ਵੀ ਟੁੱਟ ਚੁੱਕਿਆ, ਇਹ ਵੀ ਟੁੱਟ ਚੁੱਕਿਆ। ਅੱਜ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਦੇ ਮੁਕਾਬਲੇ 'ਚ ਕੋਈ ਪਾਰਟੀ ਹੈ ਨਹੀਂ।
ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇੱਥੋਂ ਆਪ ਹੀ ਸਮਝਣਾ ਸਮਝ ਆਉਂਦੀ ਹੈ ਆਪਾਂ ਨੂੰ ਕਿ ਜਿੰਨੀ ਜਿਹੜੀ ਪੱਕੀ ਜੱਦੀ ਉਹਨਾਂ ਸੀਟ ਹੈ ਉਸ ਤੋਂ ਭੱਜ ਰਹੇ ਨੇ। ਇਹਦਾ ਮਤਲਬ ਜਿਹੜੀ ਗੱਲ ਮੈਂ ਕਹਿ ਰਹੀ ਹਾਂ ਕਿ ਸਥਿਤੀ ਮਾੜੀ ਹੈ ਅਕਾਲੀ ਦਲ ਦੀ, ਉਹ ਮਾੜੀ ਹਾਲਤ ਤੋਂ ਡਰਦੇ ਹੋਏ ਭੱਜ ਭੱਜ ਕੇ ਜਾਂਦੇ।
ਜੀ ਜੀ।
ਮੁੱਖ ਮੁੱਖ ਲੀਡਰ ਜਿਹੜੇ ਹੁਣ ਮਿਨਿਸਟਰ ਨੇ, ਬਾਦਲ ਸਾਹਿਬ ਦੇ ਵੱਡਿਆਂ ਦੀ ਨੂੰਹ ਨੇ ਅਤੇ ਛੋਟੇ ਦੀ ਵਾਈਫ ਨੇ, ਜੇ ਉਹੀ ਡਾਮਾਡੋਲ ਹੈ ਕੰਮ, ਉਹ ਸੀਟਾਂ ਛੱਡ ਕੇ ਭੱਜ ਰਹੇ ਨੇ, ਉਹ ਦੋ ਚਿੱਤੀ ਵਿੱਚ ਹੈਗੇ ਨੇ, ਤਾਂ ਅੰਦਾਜ਼ਾ ਲਾ ਲਓ ਕਿ ਬਾਕੀ ਵਰਕਰਾਂ ਦਾ ਇਹਨਾਂ ਦਾ ਕੀ ਹਾਲ ਹੋਊਗਾ।
ਪੰਜਾਬ ਦੀ ਜਿਹੜੀ ਸਿਆਸਤ ਦੇ ਵਿੱਚ ਇੱਕ sangrur ਸੀਟ ਅਹਿਮ ਸਥਾਨ ਰੱਖਦੀ ਹੈ ਤੇ ਇੱਥੇ ਕਾਂਗਰਸ ਪਾਰਟੀ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਕਿ ਜਸਵਿੰਦਰ ਸਿੰਘ ਧੀਮਾਨ ਦੇ ਟਿਕਟ ਕਲੀਅਰ ਕਰ ਦਿੱਤੀ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਾਡੀ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਜਾਂ ਰੀਜਨਲ ਪਾਰਟੀ ਵਾਂਗੂ ਬਾਦਲ ਸਾਹਿਬ ਵਾਂਗੂ ਜੇਬ ਚੋਂ ਕੱਢ ਕੇ ਟਿਕਟ ਨਹੀਂ ਦਿੰਦੇ ਵੀ ਹੋ ਗਈ ਟਿਕਟ ਦੇ ਦਿੱਤੀ ਇੱਕ ਦੇਤੀ, ਇਹ ਨਹੀਂ ਹੁੰਦਾ।
ਜੀ
ਸਾਡੀ ਇੱਕ ਨੈਸ਼ਨਲ ਪਾਰਟੀ ਹੈ, ਪ੍ਰੋਸੀਜਰਲ ਪਾਰਟੀ ਹੈ, ਡੈਮੋਕ੍ਰੈਟਿਕ ਪਾਰਟੀ ਹੈ। ਇਹਦਾ ਪ੍ਰੋਸੀਜਰ ਹੁੰਦਾ ਬਾਕਾਇਦਾ ਜਦੋਂ ਤੈਅ ਕਰਨੇ ਇਹਨਾਂ ਨੇ, ਪਹਿਲਾਂ ਪ੍ਰਦੇਸ਼ ਵੱਲੋਂ ਜਾਂਦਾ ਪੈਨਲ ਬਣ ਕੇ, ਉਹ ਤੋਂ ਬਾਅਦ ਫਿਰ ਇੱਕ ਸਬ ਕਮੇਟੀ ਬਣੀ ਹੁੰਦੀ ਉਹਦੇ ਕੋਲੋਂ ਜਾਂਦਾ ਹੈਗਾ, ਅਤੇ ਸਬ ਕਮੇਟੀਆਂ ਤੋਂ ਬਾਅਦ ਫਿਰ ਆਪਣੀ ਜਿਹੜੀ ਬੋਰਡ ਹੁੰਦਾ ਸਾਡਾ ਬਣਿਆ ਵਾ ਆਲ ਇੰਡੀਆ ਦਾ, ਉਸ ਬੋਰਡ ਦੇ ਵਿੱਚੋਂ ਸਕਰੀਨਿੰਗ ਕਮੇਟੀ ਜਿਹਨੂੰ ਕਹਿੰਦੇ ਹੋ ਕੇ ਫਿਰ ਉਹ ਫਾਈਨਲ ਹੁੰਦਾ। ਮੈਂ ਤਾਂ ਬਤੌਰ ਪ੍ਰਧਾਨ ਬੜੀਆਂ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਵੀ ਕਰਵਾਈਆਂ, ਰੈਕਮੈਂਡ ਕਰਾਈਆਂ, ਅਤੇ ਇਸ ਤਰ੍ਹਾਂ ਦੀ ਵੀ ਉਹਨੂੰ ਕਲੀਅਰ ਹੋ ਗਈ, ਉਹ ਠੀਕ ਹੈ। ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਹੈਗਾ ਕਿ ਮੈਂ ਲੜਾਂ। ਜਿਉਂਦੀ ਜਾਗਦੀ ਪਾਰਟੀ ਦੇ ਬਹੁਤ ਉਮੀਦਵਾਰ ਨੇ, ਹੋਣੇ ਵੀ ਚਾਹੀਦੇ ਹੈ। ਇਸ ਲਈ ਉਹਦੇ ਵਿੱਚ ਐਂਬੀਸ਼ਨਸ ਸਭ ਨੂੰ ਹੁੰਦੀਆਂ ਅਤੇ ਹੋਣੀਆਂ ਵੀ ਚਾਹੀਦੀਆਂ। ਲੇਕਿਨ ਜਿਵੇਂ ਮੈਂ ਦੱਸਿਆ ਕਿ ਇਹ ਪਾਰਟੀ ਕੋਈ ਆਮ ਪਾਰਟੀ ਨਹੀਂ, ਇਹ ਬਹੁਤ ਵੱਡੀ ਪਾਰਟੀ ਹੈ। ਇਹ ਬੜੇ ਪ੍ਰੋਸੀਜਰ ਤਰੀਕੇ ਨਾਲ ਕਰਨਗੇ। ਅਜੇ ਕਿਸੇ ਥਾਂ 'ਤੇ ਟਿਕਟਾਂ ਦਾ ਐਲਾਨ ਕਿਤੇ ਵੀ ਨਹੀਂ ਕੀਤਾ, ਇਕੱਲੇ ਪੰਜਾਬ 'ਚ ਨਹੀਂ, ਕਿਤੇ ਵੀ ਨਹੀਂ ਕੀਤਾ।
ਜੇਕਰ ਗੱਲ ਕਰੀਏ ਪੰਜਾਬ ਦੀ ਆਇਰਨ ਲੇਡੀ bibi rajinder kaur bhatal ਦੀ, ਤੇ ਉਹ ਕਿੱਥੋਂ ਸੀਟ ਲੜਨਗੇ?
ਮੈਂ ਅੱਗੇ ਵੀ ਦੱਸਿਆ ਕਿ ਮੈਨੂੰ ਪਹਿਲਾਂ ਦੋ ਵਾਰ ਖੁਦ ਆਫਰ ਕੀਤਾ ਸੀ ਮੇਰੀ ਪਾਰਟੀ ਦੀ ਹਾਈ ਕਮਾਂਡ ਨੇ ਟਿਕਟ। ਮੇਰੀਆਂ ਸਿਚੁਏਸ਼ਨਾਂ ਦੇ ਮੁਤਾਬਕ ਜੋ ਹਾਲਾਤ ਬਣੇ ਉਸ ਵਕਤ ਨਹੀਂ ਮੈਂ ਇਲੈਕਸ਼ਨ ਲੜੀ, ਕਿਉਂਕਿ ਮੈਂ ਇੱਥੇ ਵੀ ਐਮ ਐਲ ਏ ਸੀਗੀ। ਸੋ ਅੱਜ ਅਸੀਂ ਇਹ ਸਮਝਦੇ ਹਾਂ, ਸਾਡੀ ਕਾਂਗਰਸ ਪਾਰਟੀ ਸਿਰ ਤੋੜ ਯਤਨ ਕਰਕੇ ਯੂਨਾਈਟਿਡ ਹੋ ਕੇ ਲੱਗੀ ਵੀ ਹੈ, ਸਟੇਟ ਵਿੱਚ ਵੀ ਹੋਰ ਵਿੱਚ ਵੀ, ਕਿ ਮੋਦੀ ਤੋਂ ਹਿੰਦੁਸਤਾਨ, ਜਿਵੇਂ ਆਪਾਂ ਗੋਰਿਆਂ ਨੂੰ ਕੱਢਿਆ ਸੀ ਇੱਥੋਂ, ਭਾਰਤ ਬਚਾਇਆ ਸੀ, ਅੱਜ ਫੇਰ ਭਾਰਤ ਬਚਾਉਣ ਦੀ ਗੱਲ ਆ ਗਈ ਹੈ। ਉਹ ਗੋਰੇ ਅੰਗਰੇਜ਼ਾਂ ਤੋਂ ਕੱਢਿਆ ਸੀ, ਇਹ ਕਾਲੇ ਅੰਗਰੇਜ਼ ਤੋਂ ਕੱਢਣਾ ਹੈ। ਭਾਰਤ ਨੂੰ ਆਜ਼ਾਦ ਕਰਾਉਣਾ ਹੈ, ਮੁਕਤ ਕਰਾਉਣਾ ਹੈ ਮੋਦੀ ਦੇ ਚੁੰਗਲ ਤੋਂ, ਔਰ ਇੱਥੇ ਕਾਂਗਰਸ ਪਾਰਟੀ ਦੀ ਸਥਿਰ ਸਰਕਾਰ ਲੈ ਕੇ ਆਉਣੀ ਹੈ, ਕਿਉਂਕਿ ਇਹ ਗੱਲ ਪ੍ਰੂਵ ਹੋ ਚੁੱਕੀ ਹੈ ਕਿ ਜਦੋਂ ਨਾਨ ਕਾਂਗਰਸ ਸਰਕਾਰਾਂ ਆਈਆਂ ਦੇਸ਼ ਵਿੱਚ ਵੀ, ਕਦੇ ਸੋਨਾ ਗਿਰਵੀ ਟਿਕਿਆ, ਕਦੇ ਕੁਝ ਟਿਕਿਆ, ਕਾਂਗਰਸ ਨੇ ਆ ਕੇ ਲਾਜ ਰੱਖੀ ਹੈ, ਸਾਡੀ ਇੱਜ਼ਤ ਬਚਾਈ ਹੈ। ਅਤੇ ਇਵੇਂ ਜਿਵੇਂ ਸੂਬਿਆਂ ਦੇ ਵਿੱਚ ਵੀ ਇੱਥੇ ਸਾਡੇ ਦਸ ਸਾਲ ਰਾਜ ਕਰ ਗਈਆਂ ਅਕਾਲੀ ਦਲ ਦੀ ਪਾਰਟੀ ਕਰ ਗਈ, ਹੋਰ ਕਰ ਗਈ, ਇੱਥੇ ਵੀ ਅੱਜ ਇਹਨਾਂ ਦਾ ਹਸ਼ਰ ਹੋਇਆਗਾ, ਜੋ ਲੁੱਟ ਖਸੁੱਟ ਇਹਨਾਂ ਨੇ ਕੀਤੀ ਹੈ ਸਾਰੀ, ਉਹ ਇਹਨਾਂ ਸਾਹਮਣੇ ਆਈ ਹੈ। ਇਹਨਾਂ ਦੇ ਆਪਣੇ, ਅਸੀਂ ਨਹੀਂ, ਸਾਡੇ ਨਾਲੋਂ ਵੱਧ ਇਹਨਾਂ ਦੀ ਪਾਰਟੀਆਂ ਦੇ ਲੀਡਰ ਕਹਿੰਦੇ ਆ ਵੀ ਇਹ ਪ੍ਰਾਈਵੇਟ ਕੰਪਨੀਆਂ ਬਣ ਗਈਆਂ। ਇਸ ਲਈ ਅੱਜ ਦੀ ਸਿਚੁਏਸ਼ਨ 'ਚ ਚਾਹੇ ਪੰਜਾਬ ਹੋਵੇ, ਚਾਹੇ sangrur ਦੀ ਸੀਟ ਹੋਵੇ, ਚਾਹੇ ਕਿਸੇ ਹੋਰ ਸੂਬੇ ਦੀ ਹੋਵੇ, ਤਿੰਨ ਸਟੇਟਾਂ ਜਿੱਤੀਆਂ, ਲੋਕਾਂ ਨੇ ਸਾਡੀ ਝੋਲੀ ਵਿੱਚ ਪਾਈਆਂ। ਇਹ ਤੋਂ ਪਤਾ ਲੱਗ ਗਿਆ ਕਿ ਮੋਹ ਭੰਗ ਹੋ ਗਿਆ ਬੀਜੇਪੀ ਮੋਦੀ ਤੋਂ, ਅਤੇ ਰੀਜਨਲ ਪਾਰਟੀਆਂ ਇੱਥੇ ਦੀ ਅਕਾਲੀ ਦਲ ਤੋਂ ਮੋਹ ਭੰਗ ਹੋਇਆ ਵਾ। ਇਹਨਾਂ ਨੂੰ ਤਾਂ ਬੰਦੇ ਨਹੀਂ ਲੱਭਣੇ ਟਿਕਟਾਂ ਦੇਣ ਵਾਸਤੇ ਅਕਾਲੀ ਦਲ ਨੂੰ। ਸਾਡੇ ਕੋਲੇ ਕਿਉਂਕਿ ਇੰਨੀ ਜਿਉਂਦੀ ਜਾਗਦੀ ਪਾਰਟੀ ਹੈ, ਸਾਡੇ ਥਾਂ 'ਤੇ ਇੱਕ ਇੱਕ ਥਾਂ 'ਤੇ ਕਈ ਕਈ ਉਮੀਦਵਾਰ ਨੇ, ਲੇਕਿਨ ਡਿਸਪਲਿਨਡ ਪਾਰਟੀ ਹੋਣ ਕਰਕੇ ਸਾਨੂੰ ਟਿਕਟ ਦੇਣਗੇ। ਸਾਡਾ ਸਭ ਦਾ ਇਹ ਫੈਸਲਾ ਹੈ, ਸਾਰੇ ਸਿਰ ਤੋੜ ਇਹੀ ਯਤਨ ਕਰਦੇ ਹਾਂ ਕਿ ਜਿਵੇਂ ਦੇਸ਼ ਬਚਾਉਣਾ, ਇੱਥੇ ਵੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਜਿਹਦੇ ਨਾਲ ਕਿਸੇ ਸੀਟ ਦੇ ਵਿੱਚ ਕੋਈ ਕਮਜ਼ੋਰੀ ਆਵੇ। ਜੋ ਸਾਡੀ ਪਾਰਟੀ ਹਾਈ ਕਮਾਂਡ 'ਚ ਫੈਸਲਾ ਕਰੂਗੀ, ਉਹ ਉਸ ਦੇ ਨਾਲ ਸਾਰੇ ਇਕਜੁੱਟ ਹੋ ਕੇ ਲੱਗਣਗੇ। ਇਹੀ ਸੋਚੂ ਹਰ ਉਮੀਦਵਾਰ ਕਿ ਮੈਂ ਇਲੈਕਸ਼ਨ ਲੜ ਰਿਹਾ।
ਜੇਕਰ ਗੱਲ ਕਰੀਏ ਤਾਂ ਜਿਹੜੇ ਚੋਣਾਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ, ਸੀ ਐਮ ਸਾਹਿਬ ਵੱਲੋਂ ਵਾਅਦੇ ਕੀਤੇ ਗਏ ਸੀਗੇ ਤੇ ਕੈਪਟਨ ਆਪਣਾ ਸਮਾਰਟਫੋਨ ਦੇਣ ਦੇ ਜਾਂ ਰੁਜ਼ਗਾਰ ਦੇਣ ਦੇ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਰ ਸਰਕਾਰ ਜਦੋਂ ਚੋਣ ਮੈਨੀਫੈਸਟੋ ਬਣਾ ਬਣਾਉਂਦੀ ਹੈ, ਉਹਦਾ ਰਾਜ ਦੀ ਟਰਮ ਹੁੰਦੀ ਹੈ ਪੰਜ ਸਾਲ।
ਜੀ, ਜੀ।
ਪੰਜ ਸਾਲਾਂ ਵਿੱਚੋਂ ਵਾਅਦੇ ਪੂਰੇ ਕਰਨੇ ਹੁੰਦੇ ਆ। ਸਾਡੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਅੱਜ ਸਾਡੇ ਖਿਲਾਫ ਰੌਲਾ ਪਾਉਂਦੀਆਂ, ਉਹਨਾਂ ਨੇ ਪੰਜ ਸਾਲ ਤੱਕ ਹੀ ਦਸ ਸਾਲ ਵੀ ਕੱਢ ਲਏ, ਜਿਨ੍ਹਾਂ ਨੇ ਚੌਥਾ ਹਿੱਸਾ ਵੀ ਆਪਣੇ ਚੋਣ ਮੈਨੀਫੈਸਟੋ ਦਾ ਪੂਰਾ ਨਹੀਂ ਕੀਤਾ। ਅੱਜ ਰਿਕਾਰਡ ਕੱਢ ਕੇ ਦੇਖ ਲੈਣ। ਸਾਡੀ ਇਹ ਪਾਰਟੀ ਹੈ ਕਾਂਗਰਸ ਪਾਰਟੀ, ਜਿਹਦੀ ਰਹਿਨਮਾਈ ਅੱਜ ਕੈਪਟਨ ਅਮਰਿੰਦਰ ਕਰ ਰਹੇ ਨੇ, ਇਹ ਪਾਰਟੀ ਹੈ ਜਿਹਨੇ ਦਸ ਮਹੀਨਿਆਂ 'ਚ ਪਹਿਲਾ ਵਾਅਦਾ ਸਭ ਤੋਂ ਔਖਾ ਸੀ ਜਿਹੜਾ ਸਾਡਾ ਬੈਂਕ ਕੰਗਾਲ ਕਰ ਗਏ ਸੀ, ਖਜ਼ਾਨਾ ਸਾਡਾ ਤੋੜ ਗਏ ਸੀ, ਉਹਦੇ ਵਿੱਚ ਵੀ ਸਾਡੇ ਦਸ ਮਹੀਨਿਆਂ ਦੇ ਵਿੱਚ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦਾ ਕਦਮ ਪੱਟਿਆ। ਕਿੰਨੇ ਸੌ ਕਰੋੜ ਦੇ ਅਸੀਂ ਕਰਜ਼ੇ ਮਾਫ ਕੀਤੇ ਆ। ਹੁਣ ਅਸੀਂ ਮਜ਼ਦੂਰ ਵੀ ਵਿੱਚ ਪਾ ਰਹੇ ਹਾਂ। ਅੱਛਾ, ਬਾਕੀ ਨੌਜਵਾਨਾਂ ਨੂੰ ਨੌਕਰੀਆਂ 'ਤੇ ਰੁਜ਼ਗਾਰ ਕਿੰਨਿਆਂ ਨੂੰ ਦਿੱਤਾ ਹੈਗਾ। ਅਸੀਂ ਹਰ ਥਾਂ 'ਤੇ ਜਿੰਨੇ ਵਾਅਦੇ ਸਾਡੇ ਵਨ ਬਾਏ ਵਨ ਕਰਕੇ ਪੂਰਾ ਕਰਦੇ ਜਾ ਰਹੇ ਹਾਂ ਤੇ ਆਪਣੀ ਟਰਮ ਤੋਂ ਪਹਿਲਾਂ ਪਹਿਲਾਂ ਸਾਰੇ ਵਾਅਦੇ ਅਸੀਂ ਪੂਰੇ ਕਰਾਂਗੇ।
ਜੇਕਰ ਬੇਅਦਬੀਆਂ ਕਾਂਡ ਦੀ ਗੱਲ ਕਰੀਏ ਜਾਂ ਅਕਾਲੀ ਦਲ ਦੀ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਇਹਨਾਂ ਨੂੰ ਕਿਸ ਸਿਚੁਏਸ਼ਨ ਨਾਲ ਫੇਸ ਹੋਣਾ ਪੈ ਸਕਦਾ?
ਦੇਖੋ, ਜਿੱਥੋਂ ਤੱਕ ਨਸ਼ਿਆਂ ਦੀ ਤੁਸੀਂ ਗੱਲ ਕਹੀ ਹੈ, ਅਸੀਂ ਕਹੇ ਅਸੀਂ ਨੱਥ ਪਾਈ ਹੈ। ਅੱਗੇ ਚਿੱਟਾ ਚਿੱਟਾ ਹੁੰਦਾ ਸੀ, ਕਈ ਲੀਡਰਾਂ ਦੇ ਨਾਮ ਵੀ ਚਿੱਟੇ ਨਾਲ ਜੁੜੇ ਹੁੰਦੇ ਸੀਗੇ ਤੇ ਉਦੋਂ ਚਿੱਟਾ ਲੱਭਦੇ ਫਿਰਦੇ ਹੁੰਦੇ ਲੋਕ ਇੰਨਾ ਆਦੀ ਹੋ ਗਏ ਸੀ, ਇੰਨੇ ਪਾਸੇ ਪਾਤੇ ਸੀ। ਸਾਡੇ ਹੁਣ ਕੰਟਰੋਲ ਨਾਲ ਅੱਜ ਚਿੱਟਾ ਬੰਦਿਆਂ ਨੂੰ ਲੱਭਦਾ ਫਿਰਦਾ, ਬੰਦੇ ਨਹੀਂ ਲੈਣ ਵਾਲੇ ਮਿਲਦੇ। ਅਸੀਂ ਕਾਫੀ ਨੱਥ ਪਾਈ ਹੈ, ਲੇਕਿਨ ਥੋੜ੍ਹਾ ਮੋਟਾ ਹੋਰ ਜਿਹੜਾ ਰਹਿੰਦਾ ਉਹਦੇ 'ਤੇ ਵੀ ਕੋਸ਼ਿਸ਼ ਕਰ ਰਹੇ ਹਾਂ। ਜੋ ਇਨਫੋਰਮੇਸ਼ਨ ਆ ਰਹੀ ਹੈ ਸਾਡੇ ਕੋਲੇ, ਉੱਥੇ ਹੋਰ ਸਖਤੀ ਨਾਲ ਹੱਥ ਪਾਵਾਂਗੇ। ਸੋ ਆਉਣ ਵਾਲੇ ਸਮੇਂ ਵਿੱਚ ਇਹ ਸਾਬਤ ਹੋ ਜਾਊਗਾ ਕਿ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ, ਜਿਹਨੇ ਪਹਿਲੀ ਸਰਕਾਰ ਦੋ ਹਜ਼ਾਰ ਦੋ ਤੋਂ ਸੱਤ ਤੱਕ ਵਾਲੀ 'ਚ ਵੀ ਤੇ ਹੁਣ ਵੀ ਆਪਣੀਆਂ ਸਾਰੀਆਂ ਗੱਲਾਂ ਪੂਰੀਆਂ ਕੀਤੀਆਂ ਤੇ ਲੋਕਾਂ ਦੇ ਵਾਸਤੇ ਅਸੀਂ ਆਪਣੇ ਵਾਅਦਿਆਂ ਦੇ ਉੱਤੇ ਪੂਰੇ ਉਤਰਾਂਗੇ।
ਇਹ ਸਾਡੇ ਨਾਲ ਜੁੜੇ ਸਨ ਸਾਬਕਾ ਮੁੱਖ ਮੰਤਰੀ bibi rajinder kaur bhatal ਜੀ, ਜਿਹਨਾਂ ਨੂੰ ਪੰਜਾਬ ਦੀ ਸਿਆਸਤ ਦਾ ਆਇਰਨ ਲੇਡੀ ਵੀ ਕਿਹਾ ਜਾਂਦਾ ਹੈ ਤੇ ਇਹਨਾਂ ਦਾ ਮੰਨਣਾ ਹੈ ਕਿ ਜੋ ਵੀ ਕੈਪ ਦੋ ਕੈਪਟਨ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਉੱਤੇ ਅਮਲੀ ਜਾਮਾ ਪਹਿਨਾਇਆ ਗਿਆ ਤੇ ਲੋਕਾਂ ਦੀਆਂ ਫੈਸਿਲਿਟੀਆਂ ਵਾਸਤੇ ਹੋਰ ਵੀ ਕਈ ਸਕੀਮਾਂ ਨੂੰ ਸ਼ੁਰੂ ਕੀਤਾ ਗਿਆ। ਕੈਮਰਾ ਪਰਸਨ ਸੰਜੂ ਰਾਵਤ ਤੇ ਸੁੰਦਰ ਲਾਲ ਤੰਵਰ ਦੇ ਨਾਲ ਐਚ ਐਸ ਸ਼ਮੀ, punjab ਉੱਨੀ, sangrur.